ਮੈਂ ਗੱਲ ਜ਼ਿਲ੍ਹੇ ਦੀ ਨਹੀਂ ਕਰੂੰ ਮੈਂ ਗੱਲ ਪੰਜਾਬ ਦੀ ਕਰੂੰ ਅਸੀਂ ਗੱਲ ਕੀਤੀ ਸੀ ਵੀ ਰਾਕੇਟ ਦੀ ਸਪੀਡ ਤੇ ਨਾਲ ਜਿਹੜੇ ਵੀ ਕੰਮ ਕੀਤੇ ਜਾਣ ਅੱਜ ਬਤੌਰ ਤੁਸੀਂ ਸਾਰੇ ਭਰਾ ਜੇ ਤੁਹਾਡੇ ਹਰ ਵਰਗ ਦੇ ਵਿੱਚ ਤੁਹਾਡੇ ਵੀ ਸੱਜਣ ਮਿੱਤਰ ਨੇ ਪੱਤਰਕਾਰ ਭਾਈਚਾਰਾ ਹੈ ਤੁਸੀਂ ਇਹ ਦੇਖੋ ਵੀ ਜੋ ਸਰਕਾਰ ਨੇ ਕਿਹਾ ਸੀ ਪਹਿਲਾਂ ਤੇ ਸਿਹਤ ਵੱਲੋਂ ਮਹੱਲਾ ਕਲੀਨਿਕ ਬਣਾਏਗੇ ਅੱਜ ਹੁਣ ਜਿਹੜਾ ਊਸ਼ਾਲ ਜਿਹੜਾ ਬੱਚਿਆਂ ਦੀ ਪੜ੍ਹਾਈ ਵੱਲੋਂ ਰੁਜ਼ਾਨ ਜਿਹੜਾ ਸਰਕਾਰ ਦਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ ਤੁਹਾਨੂੰ ਅੱਜ ਥਾਂ ਥਾਂ ਉਦਘਾਟਨ ਜਿਹੜੇ ਕੀਤੇ ਜਾ ਰਹੇ ਨੇ ਕਿਉਂਕਿ ਸਾਡੀ ਸੋਚ ਇਹ ਹੈ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਕਿਸੇ ਵੀ ਕਿਸਮ ਦੀ ਕੋਈ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਕਿਉਂਕਿ ਇੱਕ ਸੋਚ ਸੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਕੌਣ ਬਣਾਊਗਾ ਰੰਗਲਾ ਪੰਜਾਬ ਸਾਡੀ ਪੀੜ੍ਹੀ ਆਉਣ ਵਾਲੀ ਜੇ ਪੀੜ੍ਹੀ ਨੂੰ ਚੰਗੀ ਸਿੱਧ ਦੇ ਦੇ ਦਿਆਂਗੇ ਜੇ ਚੰਗੀ ਸਿੱਖਿਆ ਦੇ ਦੇ ਦਿਆਂਗੇ ਜੇ ਚੰਗਾ ਰਸਤਾ ਵਿਖਾਲ ਦੇ ਦਿਆਂਗੇ ਤੇ ਨੇਚਰਲੀ ਉਹ ਪੀੜ੍ਹੀ ਜਿਹੜੀ ਆ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਤਰੱਕੀ ਉਸ ਹਲਕੇ ਦੀ ਤਰੱਕੀ ਉਸ ਦੇਸ਼ ਦੀ ਤਰੱਕੀ ਉਹ ਉਦੋਂ ਹੀ ਹੋਊਗੀ ਜਦੋਂ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੂਗੀ ਸੋ ਅੱਜ ਇਸ ਸਕੂਲ ਦੇ ਵਿੱਚ ਨੀਅਰ ਅਬਾਊਟ ਕਰੋੜ ਤੋਂ ਉੱਪਰ ਜਿਹੜੇ ਨੇ ਅੱਜ ਉਦਘਾਟਨ ਕਰਨ ਜਾ ਰਹੇ ਨੇ ਜੋ-ਜੋ ਸਾਡੇ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਜੋ-ਜੋ ਸਾਡੇ ਬੱਚਿਆਂ ਦੀਆਂ ਡਿਮਾਂਡਾਂ ਸੀ ਅੱਜ ਆਪਾਂ ਉਹਨਾਂ ਉਹਨਾਂ ਡਿਮਾਂਡਾਂ ਨੂੰ ਪੂਰੇ ਕਰਕੇ ਅੱਜ ਬੱਚਿਆਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਮਰਪਿਤ ਕਰਦੇ ਹਾਂ ਸਰ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਗ੍ਰੇਨੇਡ ਹਮਲੇ ਹੋ ਰਹੇ ਆ ਜਿਹੜੇ ਸਿਆਣਿਓ ਸੁਲਝਿਓ ਇੱਕ ਚੀਜ਼ ਦੇਖੋ ਉਹ ਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਿਰ ਸਕੂਲਾਂ ਦੀ ਮਾਹੌਲ ਜਿਹੜਾ ਬਣਿਆ ਸੀ ਵੀ ਇੱਕ ਮੈਸੇਜ ਸੀ ਵੀ ਪੰਜਾਬ ਦੇ ਵਿੱਚ ਜੀ ਸਾਰੇ ਦੇਸ਼ ਦੇ ਵਿੱਚ ਮੈਸੇਜ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਅੱਜ ਵੀ ਕਹਿੰਦਾ ਪੰਜਾਬ ਨੂੰ ਹੱਸਦੇ ਵਸਦੇ ਖੇਡਦੇ ਹੋਏ ਪੰਜਾਬ ਨੂੰ ਤਰੱਕੀ ਵੱਲ ਨੂੰ ਵਧਦੇ ਹੋਇਆ ਕਈ ਮੈਂ ਕਹਿ ਸਕਦਾ ਵੀ ਏਜੰਸੀਆਂ ਕੁਝ ਸਿਆਸੀ ਲਾਲੋ ਵੀ ਉਹਨਾਂ ਨੂੰ ਹজম ਨਹੀਂ ਹੁੰਦਾ ਕਿਉਂਕਿ ਪੰਜਾਬ ਜੇ ਤਰੱਕੀ 'ਚ ਚਲਾ ਗਿਆ ਕਿਉਂਕਿ ਅੱਗੇ ਵੀ ਦੇਖੋ ਜੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸਭ ਤੋਂ ਵੱਧ ਯੋਗਦਾਨ ਕਿਹਨਾਂ ਦਾ ਪੰਜਾਬੀਆਂ ਦਾ ਜੇ ਕੋਈ ਇਨਕਲਾਬ ਉੱਠਿਆ ਕਿੱਥੋਂ ਉੱਠਦਾ ਹੈ ਪੰਜਾਬ ਦੇ ਵਿੱਚੋਂ ਉੱਠਦਾ ਸੋ ਪੰਜਾਬ ਨੂੰ ਚਾਹੁੰਦੇ ਨੇ ਵੀ ਇਹਦਾ ਮਾਹੌਲ ਖਰਾਬ ਕਰਨਾ ਪਰ ਹਰਵਿੰਦ ਕੇਜਰੀਵਾਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਇਹ ਮੈਂ ਕਹਿ ਸਕਦਾ ਜొਹਦੇ ਨੇ ਜਿਹੜੇ ਇਹਨਾਂ ਦੇ ਜਿਹੜੇ ਡਿਸੀਜਨ ਨੇ ਹਰ ਇੱਕ ਡਿਸੀਜਨ ਜਿਹੜਾ ਪੰਜਾਬ ਦੇ ਹਿੱਤ ਲਈ ਹੈ ਜਿਹੜਾ ਵੀ ਦੇਖੋ ਮੈਂ ਅੱਗੇ ਵੀ ਕਿਹਾ ਪੰਜਾਬ ਦੇ ਵਿੱਚ ਜੇ ਕਰੋੜਾਂ ਦੀ ਆਬਾਦੀ ਹੈ ਤੇ ਕਿਸੇ ਦਾ ਕੋਈ ਦਿਮਾਗ ਦੇ ਵਿੱਚ ਕੋਈ ਐਸਾ ਪੈਰਾਮੀਟਰ ਥਰਮਾਮੀਟਰ ਨਹੀਂ ਹੈ ਜਿਹਨੂੰ ਤੁਸੀਂ ਵਾਚ ਕਰ ਲੋ ਵੀ ਇਹਦੇ ਅੰਦਰ ਕੀ ਚੱਲ ਰਿਹਾ ਪਰ ਹਾਂ ਜੇ ਕੋਈ ਘਟਿਆ ਹਰਕਤ ਕਰਦਾ ਉਹ ਦਿਨ ਦੂਰ ਨਹੀਂ ਠੀਕ ਹੈ ਆ ਹੁਣ ਜੇ ਜਲੰਧਰ ਵਿੱਚ ਕਾਰਵਾਈ ਕੀਤੀ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਹੋ ਗਿਆ ਦੱਸੋ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਪਹਿਲਾਂ ਵੀ ਹੁੰਦਾ ਸੀ ਹਾਂ ਜਿਹੜਾ ਗਲਤੀ ਕਰੂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਵੀ ਹੋਵੇ ਸੋ ਇਹ ਉਪਰਾਲਾ ਇਹ ਤੁਹਾਡੇ ਬਤੌਰ ਸਾਹਮਣੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਕੋਈ ਪੰਗ ਕਰਨ ਦੀ ਕੋਸ਼ਿਸ਼ ਕਰੂਗਾ ਜਿਹੜਾ ਕੋਈ ਪੰਜਾਬ ਦੇ ਵੱਲ ਬੁਰੀ ਅੱਖ ਵੇਖੂਗਾ ਉਹ ਬਖਸ਼ਿਆ ਨਹੀਂ ਜਾਊਗਾ ਬਟਾਲਾ ਤਹਿਸੀਲ ਕੰਪਲੈਕਸ ਨੂੰ ਡੀਕਨੇ ਆ ਜੀ ਲੋਕ ਦੇ ਦੇਾਂਗੇ ਅੜ ਜੋ ਬੰਤ ਚੁੱਕਾ ਜੀ ਕਰਦੇ ਆਂਗੇ ਸੋ ਕਹਿਣ ਦਾ ਬਾਬਾ ਜੀਰਾ ਰੱਖੋ ਨਾ ਹੁਣ ਤੁਸੀਂ ਕਾਲੇ ਨਾਣਾ ਭੇਜੋ ਹੁਣ ਪਰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਸੱਚ ਦੱਸੇ ਚਲੋ ਤੁਸੀਂ ਬਟਾਲੇ ਦੇ ਮੇਰਾ ਪਰਿਵਾਰ ਕਿਉਂ ਪਹਿਲੀਆਂ ਸਰਕਾਰਾਂ ਨਾਲੋਂ ਹੁਣ ਸਰਕਾਰ 'ਚ ਫਰਕ ਪਿਆ ਕੋਈ ਕੰਮ ਕਰਨ ਦਾ ਮਜ਼ਾ ਆ ਰਿਹਾ ਦੇਖਣ ਦਾ ਮਜ਼ਾ ਆ ਰਿਹਾ ਕੋਈ ਬਟਾਲਾ ਲੱਗ ਰਿਹਾ ਵੀ ਵਾਕਿਆ ਕੋਈ ਤਰੱਕੀ ਚ ਜਾ ਰਿਹਾ ਹੈਗਾ ਕਿ ਨਹੀਂ ਹੈਗਾ ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ ਕੱਲ ਮੈਂ ਦੇਖ ਰਿਹਾ ਸੀ ਤੁੱਤ ਨਸ਼ੇ ਦੇ ਨਾਲ ਇੱਕ ਜਿਹੜੀ ਲੇਡੀ ਸੀ ਇੱਕ ਨੌਜਵਾਨ ਸੀ ਜਿਹੜਾ ਦੇਖਿਆ ਜਿਹੜਾ ਪੁਲਿਸ ਮੁਲਾਜ਼ਮ ਨੇ ਉਹਦੇ 'ਚ ਪੀੜ ਮਾਰੀ ਪਰ ਉਹ ਵੀਡੀਓ ਜਿਹੜੀ ਉਨੀ ਕੱਟ ਕੇ ਆਈ ਉਸ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹ ਪ੍ਰੋਪਰਲੀ ਐਕਸਪੋਜ਼ ਨਹੀਂ ਕੀਤਾ ਆਪਾਂ ਪ੍ਰੋਪਰਲੀ ਉਹਨੂੰ ਵਿਖਾਉਂਦੇ ਨਹੀਂ ਉਹ ਇੱਕ ਦੂਜੇ ਨੂੰ ਵੱਟੇ ਪੱਥਰ ਮਾਰਦੇ ਸੀ ਜੇ ਕੱਲ ਨੂੰ ਕੋਈ ਲੇਡੀ ਨੂੰ ਪੁੱਛੋ ਜਾਂਦਾ ਜਾਂ ਕੋਈ ਬੰਦੇ ਨੂੰ ਪੁੱਛੋ ਜਾਂਦਾ ਫਿਰ ਆਪਾਂ ਕਹਿ ਦੇਣਾ ਸੀ ਪੁਲਿਸ ਵਾਲਿਆਂ ਦਾ ਕਸੂਰ ਆ ਜੀ ਇਹਨਾਂ ਦੇ ਸਾਹਮਣੇ ਕੰਮ ਹੋ ਗਿਆ ਜੇ ਪੁਲਿਸ ਨੇ ਸਖਤੀ ਕੀਤੀ ਆ ਤੇ ਉਹ ਵਿਚਾਰੇ ਉਹਨਾਂ ਤੇ ਆਪਾਂ ਕਾਰਵਾਈ ਕਰਵਾ ਦਿੱਤੀ ਸੋ ਕਹਿਣ ਦਾ ਭਾਵਾ ਆਪਾਂ ਨੂੰ ਜਿਹੜਾ ਗਲਤ ਆਨਸਰ ਆ ਤੁਹਾਡੇ ਸਾਰੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੱਡੇ ਵੀਰ ਅਸੀਂ ਪੰਜਾਬ ਲਈ ਸਿਹਰਦੇ ਆ ਯਾਰ ਅਸੀਂ ਪੰਜਾਬ ਨੂੰ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਆ ਇਹ ਤੁਸੀਂ ਵੀ ਵਾਚ ਕਰਨਾ ਜਿਹੜਾ ਬੰਦਾ ਤੁਹਾਡੇ ਪੰਜਾਬ ਦੀ ਮਾਹੌਲ ਖਰਾਬ ਕਰਦਾ ਚਾਹੇ ਕੋਈ ਵੀ ਆ ਸਖਤੀ ਨਾਲ ਡਟ ਕੇ ਸਟੈਂਡ ਲੈ ਕੇ ਉਹਦਾ ਵਿਰੋਧ ਕਰਾਇਆ ਕਰੋ ਸੋ ਮੈਂ ਇਹੋ ਤੁਹਾਡੇ ਅੱਗੇ ਬੇਨਤੀ ਕਰਦਾ ਤਗੜੇ ਹੋ ਕੇ ਪਟਾਲਾ ਤੁਹਾਡਾ ਆਪਣਾ ਪੰਜਾਬ ਤੁਹਾਡਾ ਆਪਣਾ ਕਿੰਨਾਂ ਦੀ ਲੜਾਈ ਲੜ ਰਹੇ ਆਉਣ ਵਾਲੇ ਬੱਚਿਆਂ ਦੀ ਬੱਚਿਆਂ ਚ ਕੋਣ ਕੋਣ ਦੇ ਤੁਹਾਡੇ ਬੱਚੇ ਨਹੀਂ ਸਾਡੇ ਪਰਿਵਾਰ ਨਹੀਂ ਅੱਜ ਸਾਡੀਆਂ ਮਾਵਾਂ ਪੈਣਾ ਅਸੀਂ ਚੋਹਨੇ ਅਮਨ ਮਾਨ ਨਾ ਜਾਣ ਸ਼ਾਂਤੀ ਨਾ ਜਾਣ ਕਿਸੇ ਦੀ ਮਜਾਲ ਨਾ ਹੋਵੇ ਵੀ ਕੋਈ ਅੱਖ ਚੱਕ ਕੇ ਵੀ ਵੇਖ ਜਾਵੇ ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਸਾਥ ਦੀ ਲੋੜ ਸਰਕਾਰ ਚਟਾਨ ਬਣ ਕੇ ਖਲੋਤੀ ਹੈ ਜੁੱਧ ਨਸ਼ੇ ਦਾ ਵਿਰੋਧ ਜਿਹੜਾ ਵੀ ਕੋਈ ਆਨਸਰ ਪਾਇਆ ਜਾਂਦਾ ਬਖਸ਼ਿਆ ਕੋਈ ਨਹੀਂ ਜਾਊਗਾ ਇਹਦੇ ਵਿੱਚ ਕਿਸੇ ਦੀ ਕੋਈ ਸ਼ਫਾਰਸ਼ ਨਹੀਂ ਆ ਜੇ ਗੱਲ ਕਰੀਏ ਹਰ ਪੱਕੋਂ ਹਰ ਕਿਤੇ ਤੋਂ ਸਿੱਖਿਆ ਤੁਸੀਂ ਦੇਖ ਲਈ ਸੇ ਤੁਸੀਂ ਦੇਖ ਲਈਆ ਦਿਨੋਂ ਦਿਨ ਜਿਹੜਾ ਇਹ ਪੰਜਾਬ ਦੀ ਨੁਹਾਰ ਬਦਲ ਰਹੀਆਂ ਤੁਹਾਡੇ ਸਾਥ ਦੀ ਧੋੜਾ ਥੈਂਕ ਯੂ